ਮੈਂ ਗੱਲ ਕਰ ਬਤਿਆ ਕਿ ਕੀ ਹੋਇਆ ਤੁਸੀਂ ਸੁਸਨਾ ਮੈਂ ਚਾਹਾਂਗਾ ਕਿ ਇਹ ਉਹ ਬੰਦੇ ਜਿੰਨੇ ਕੰਮ ਕਰ ਰਹੇ ਸੀ ਜੀ ਆਰਾਮੇ ਨਾ ਫ੍ਰੇਮ ਆਡੀਓ ਵਾਲਾ ਕੰਮ ਕਰਦੇ ਚੱਲ ਰਿਹਾ ਹੈ ਅੱਖੇ ਵਿੱਚ ਆ ਚੁੱਕੀ ਉਹਨਾਂ ਦੀ ਕੀ ਕਾਰਵਾਈ ਕੀਤੀ ਐ ਐਸਐਸਪੀ ਨੇ ਕਾਲ ਤੋਂ ਸੁਸਟੇਨ ਲੈਂਦੇ ਕਾਰਵਾਈ ਕੀਤੀ ਜਿਹੜੀ ਜਿਹੜੀ ਕੀ ਕਾਰਵਾਈ ਕੀਤੀ ਆ ਪੂਰੀ ਬਿਲਕੁਲ ਬਿਲਕੁਲ ਐਸਐਸਪੀ ਨੇ ਪੰਜਾਬੋਂ ਜਾ ਰਹੇ ਓਕੇ ਰੋਲ ਜੀ ਸਰ ਸਰ ਐਸਐਸਪੀ ਸਾਹਿਬ ਕੀ ਕਹਿਣਾ ਚਾਹੋਗੇ ਜਿਹੜਾ ਕਤਲ ਕਰਨ ਉਹ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਜਿਹੜੀ ਹੈ ਜਾਣਕਾਰੀ ਮਿਲੀ ਹੈ ਕੀ ਕੁਝ ਚੜ੍ਹ ਉਹ ਚੋਇਆ ਲਿਖਾ ਜਿਹੜਾ 7 ਤਰੀਕ ਨੂੰ ਸੰਦੀਪ ਸੰਦੀਪ ਵਰਮਾ ਜੀ ਦਾ ਤੇ ਸੰਦੀਪ ਸੋਰੀ ਸਰੀ ਇੱਕ ਮਿੰਟ ਸੰਜੀਵਤ ਸੰਜੀਵ ਵਰਮਾ ਜੀ ਇਹ ਬੋਲਦਾ ਕਰੈਫ ਨਹੀਂ ਨਾ ਟਿਕਟ ਨਹੀਂ ਚੈੱਕ ਕਰ ਲੋ ਇੱਕ ਬਰੀ ਨਹੀਂ ਸੰਜੀਵ ਵਰਮਾ ਹਾਂ ਜੀ ਹਾਂ ਸੰਜੀਵ ਹਾਂ ਉਦੋਂ ਇੱਕ ਨੇ ਸੁਨੀ ਬੋਲਿਆ ਉਹ ਮੈਚ ਉਧਰ ਕਰ ਗਿਆ ਮਾਡਮ ਇੱਕੋ ਗੱਲ ਠੀਕ ਹੈ ਪਲੀਜ਼ ਚੈੱਕ ਕਰਨਾ ਆਡੀਓ ਆ ਰਹੀ ਹੈ ਜੀ ਮਰਦਾ ਕਰ ਹਾਂ ਜੀ ਹੂੰ ਜੀ ਜੀ ਸਰ ਹਾਂ ਜੀ ਸਰ ਕਰੇ ਰੋਲ ਸੰਜੀਵ ਬਰਮਾ ਦੇ ਮਰਡਰ ਕਾਲੇ ਜੀ ਹੋਰ ਕਿਹਦੀ ਕਾਮਯਾਬੀ ਹਾਸਲ ਹੋਈ ਸਰ 7 7 ਤਰੀਕ ਨੂੰ ਜਿਹੜਾ ਸਵੇਰੇ ਕਰੀਬ 7:30 ਵਜੇ ਡੀਅਰ ਬੈਲ ਚੌਂਕ ਤੇ ਵਿੱਚ ਸੰਜੀਵ ਬਰਮਾ ਦਾ ਮਿਸਕਰੀਐਂਟਸ ਨੇ ਜਿਹੜਾ ਮਰਡਰ ਕਰ ਦਿੱਤਾ ਸੀਗਾ ਉਹਦੇ ਵਿੱਚ ਸਾਨੂੰ 24 ਘੰਟਿਆਂ ਦੇ ਵਿੱਚ ਹੀ ਅਸੀਂ ਜਿਹੜਾ ਜਿਹੜੇ ਦੋਸ਼ੀ ਜਿਹੜੇ ਉਹ ਦੋ ਫੜਲੇ ਸੀਗੇ ਜਸਪ੍ਰੀਤ ਤੇ ਰਾਮਰਤਨ ਉਸ ਤੋਂ ਬਾਅਦ ਇਮੀਡੀਏਟਲੀ ਸਾਡੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਟੀਮਾਂ ਜਿਹੜੀਆਂ ਇਸ ਥਿਊਰੀ ਤੇ ਕੰਮ ਕਰ ਲਾ ਪਏ ਆਪਾਂ ਨੂੰ ਫੋਲੋ ਕਰ ਲਾ ਪਏ ਕੱਲ ਸਾਨੂੰ ਜੁਆਇੰਟ ਆਪਰੇਸ਼ਨ ਸੀਗਾ ਸਾਡਾ ਏਜੀਟੀਐਫ ਕਾਉਂਟਰ ਇੰਟੈਲੀਜੈਂਸ ਤੇ ਆਪਣਾ ਲੋਕਲ ਪੁਲਿਸ ਦਾ ਅਸੀਂ ਬੀਕਾਨੇਰ ਦੇ ਵਿੱਚੋਂ ਜਿਹੜੀਆਂ ਕੱਲ ਤਿੰਨ ਹੋਰ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਇਹਦੇ ਵਿੱਚ ਇੰਦਰਪਾਲ ਬਿਸ਼ਨੋਈ ਆ ਇਹ ਜਿਹੜਾ ਅਗਨੀ ਕਚੋਰ ਅਗਨੀ थाना ਜਗਰਾਸਰ ਦਾ ਰਹਿਣ ਵਾਲਾ ਬੀਕਾਨੇਰ ਦੇ ਵਿੱਚ ਦੋ ਬੰਦੇ ਹੋਰ ਐ ਸੰਦੀਪ ਕਿਚਨ ਤੇ ਸ਼ਕਤੀ ਕੁਮਾਰ ਇਹ ਵੀ ਜਿਹੜੇ ਇੱਕੋ ਪਿੰਡ ਦੇ ਨੇ ਜਿਹੜਾ ਅਗਨੀ ਅਗਨੀ ਕਚੋਰ ਅਗਨੀ ਸੋ ਇਹ ਤਿੰਨ ਬੰਦਿਆਂ ਦੇ ਨੇ ਜਿਹੜੇ ਇਸ ਕੇਸ ਵਿੱਚ ਜਿਹੜੀਆਂ ਹੋਰ ਗ੍ਰਿਫਤਾਰੀਆਂ ਹੋਈਆਂ ਹੁਣ ਟੋਟਲ ਜਿਹੜੀਆਂ ਸਾਡੀਆਂ ਇਸ ਕੇਸ ਵਿੱਚ ਜਿਹੜੀਆਂ ਪੰਜ ਗ੍ਰਿਫਤਾਰੀਆਂ ਹੋ ਚੁੱਕੀਆਂ ਹੋਇਆ ਇਹ ਜਿਹੜੇ ਤਿੰਨ ਬੰਦੇ ਸੀਗੇ ਇਹ ਉਹ ਬੰਦੇ ਸੀਗੇ ਜਿਹੜੇ ਕਿ ਇਹਨਾਂ ਦੇ ਨਾਲ ਕੁਛ ਨਾ ਕੁਛ ਜਿਹੜਾ ਲਿੰਕ ਆਇਆ ਇਹਨਾਂ ਦਾ ਤੋ ਜਿਹੜਾ ਅਸੀਂ ਅੱਗੇ ਨੂੰ ਅੱਗੇ ਤਫ਼ਤੀਸ਼ ਕਰ ਰਹੇ ਹਾਂ ਤਫ਼ਤੀਸ਼ ਦੇ ਵਿੱਚ ਜਿਹੜਾ ਸਾਡਾ ਉਹ ਬੜੀਆ ਐਡਵਾਂਸ ਸਟੇਜ ਤੇ ਚੱਲੀ ਆ ਉਹਦੇ ਵਿੱਚ ਜਿੱਦਾਂ ਜਿੱਦਾਂ ਵੀ ਬ੍ਰੇਕਥਰੂ ਹੁੰਦਾ ਗਿਆ ਉਹ ਤੁਹਾਨੂੰ ਅਸੀਂ ਫਿਰ ਦੱਸੀ ਜਾਵਾਂਗੇ ਸਰ ਕੀ ਲਿੰਕ ਕੀ ਹੈ ਜਿਹੜੇ ਮੇਨ ਸ਼ੂਟਰ ਸੀਗੇ ਉਹਨਾਂ ਦੇ ਲਿੰਕ ਹੀ ਹੈ ਇਹਨਾਂ ਦੇ ਨਾਲ ਜਿਹੜੇ ਵੀ ਦੇਖੋ ਉਹ ਇਹਨਾਂ ਕੋਲ ਇਹਨਾਂ ਕੋਲ ਇਹਦੇ ਜਿਹੜਾ ਇੰਦਰਪਾਲੇ ਦੇ ਕੋਲ ਸਟੇਕ ਕੀਤੇ ਸੀਗੇ ਸਟੇਕ ਕੀਤੇ ਸਟੇ ਕਰਨ ਤੋਂ ਬਾਅਦ ਕੁਝ ਇਹਨਾਂ ਨੇ ਜਿਹੜਾ ਕੁਝ ਹੈਂਡਲਾਂ ਤੋਂ ਬਾਹਰ ਜਿਹੜੇ ਕੋਈ ਸਪੈਸੀ ਜਿਹੜੇ ਮਹਗਾਏ ਸੀਗੇ ਉਹ ਅਸੀਂ ਜਿਹੜਾ ਉਹ ਸਾਰਾ ਡਿਟੇਲ ਉਹਦੀ ਲੈ ਰਹੇ ਹਾਂ ਉਸ ਉਹ ਥੋੜਾ ਆਪਾਂ ਨੂੰ ਲਿੰਕੇ ਜਿਹੜਾ ਐਸਟੈਬਲਿਸ਼ ਹੋਈ ਸੀਗੀ ਸੋ ਇਸ ਬਾਬ ਜਿਹੜੀ ਸਾਡੀ ਤਫ਼ਤੀਸ਼ ਜਿਹੜੀ ਚੱਲਦੀ ਹੈ ਬੰਦੇ ਸਾਡੇ ਕੋਲ ਹੁਣ ਅਸੀਂ ਇੰਟਰੋਗੇਸ਼ਨ ਕਰਾਂਗੇ ਕੱਲੀ ਲੈ ਕੇ ਆਉਂਦੇ ਸੀਗੇ ਇਸ ਤੋਂ ਬਾਅਦ ਜੋ ਵੀ ਕੋਈ ਇਹਦਾ ਡਿਸਕਲੋਜ਼ਰ ਹੋਇਆ ਵਧੀਆ ਉਹ ਫਿਰ ਉਹਨੂੰ ਅਸੀਂ ਤੁਹਾਨੂੰ ਰਿਵੀਲ ਕਰਾਂਗੇ ਸਰ ਜੀ ਤਿੰਨ ਫੜੇ ਜਾ ਚੁੱਕੇ ਨੇ ਸ਼ਕਤੀ ਦਾ ਰੋਲ ਖਾਇਆ ਲੈ ਤੱਕ ਸ਼ਕਤੀ ਨਾਮਜ਼ਦ ਕੀਤਾ ਕਿ ਅਸੀਂ ਉਹ ਫੜਿਆ ਕਿ ਨਹੀਂ ਫੜਿਆ ਦੇਖੋ ਦੇਖੋ ਜਿਹੜਾ ਸ਼ਕਤੀ ਹੈ ਤੇ ਉਹਦੇ ਉਹਨੂੰ ਅਸੀਂ ਫਸਟੇ ਹੀ ਨਾਮਜ਼ਦ ਕਰਤਾ ਸੀਗਾ ਹੋਂ ਜਿਹੜਾ ਅਸੀਂ ਦੋਸਤੇ ਜਿਹੜੇ ਸਾਡੇ ਦੂਸਰੇ ਦਿੰਦੇ ਆ ਉਹਨਾਂ ਦੇ ਪਿੱਛੇ ਅਸੀਂ ਜਿਹੜਾ ਫਾਲੋ ਕਰ ਰਹੇ ਹਾਂ ਉਹਨੂੰ ਸਾਰਾ ਜਿੱਥੇ ਵੀ ਕੋਈ ਸਾਨੂੰ ਇਨਪੁਟ ਮਿਲਦੀ ਉਹਦੇ ਅਸੀਂ ਫਾਲੋ ਕਰਦੇ ਆ ਇਹ ਜਿਹੜੇ ਰਾਮ ਗੋਪਾਲ ਜਿਹਨਾਂ ਦੀ ਮੌਤ ਹੋਈ ਹੈ ਇਹ ਜਿਹੜੇ ਤਿੰਨ ਹੈਗੇ ਇਹਨਾਂ ਦਾ ਲਿੰਕ ਕਿਸ ਤਰ੍ਹਾਂ ਦੇ ਨਾਲ ਹੋਇਆ ਹੈਗਾ ਮਤਲਬ ਪੈਸੇ ਜਿਹੜੇ ਕਿ ਕਿਸ ਤਰ੍ਹਾਂ ਦੇ ਦੇਖੋ ਜਿਹੜੇ ਜਿਹੜੇ ਕਿਲਰ ਸੀਗੇ ਨਾ ਉਹ ਇਹਨਾਂ ਕੋਲ ਇਹਨਾਂ ਕੋਲ ਸਟੇ ਕੀਤੇ ਆ ਜਿਹੜੇ ਕਿਲਰ ਨੂੰ ਜਿਹੜਾ ਪੈਸਾ ਜਿਹੜਾ ਉਧਰ ਉਧਰ ਦਿੱਤਾ ਵਾ ਉਹ ਉਹ ਹੈਂਡਲਰ ਬਾਹਰ ਨੇ ਫੌਰਨ ਕੰਟਰੀਸ ਮੇਂ ਜਿਹੜੇ ਤਿੰਨ ਜਿਹੜੇ ਕਿ ਸ਼ੂਟਰ ਕੜੇ ਹੈ ਕਿਹੜੇ ਗਰੋ ਵਾਸਤੇ ਕੰਮ ਕਰਦੇ ਨੇ ਸਾਰੇ ਵੇਖੋ ਗਰੋ ਇਹਨਾਂ ਦਾ ਕੋਈ ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਕੋਈ ਨਾ ਕਿਲਰ ਦੀ ਪਛਾਣ ਹੋਈ ਹੈ ਕਿ ਕੀ ਨਾਮ ਹੈ ਕਿ ਵੇਖੋ ਉਹਨਾਂ ਦੀ ਅਜੇ ਤੱਕ ਸਟਿਲ ਚੱਲ ਰਿਹਾ ਅਜੇ ਤੱਕ ਉਹ ਅਜੇ ਤੱਕ ਹਾਫ ਬੇਕਡ ਗੱਲ ਆ ਬਸ ਦੂਰ ਤੋਂ ਸਰਟਨ ਕਰਕੇ ਫੇਰ ਹੀ ਉਹਦਾ ਆਪਾਂ ਸਾਰਾ ਕਰਾਂਗੇ ਸਰ ਮਰਡਰ ਦਾ ਰੀਜ਼ਨ ਕੀ ਹੈ ਗੈਂਗਸਟਰ ਕਰਕੇ ਹੀ ਹੋਇਆ ਜੋ ਕੁਝ ਵੇਖੋ ਇਹ ਤੇ ਸਾਰੇ ਗੈਂਗਸਟਰ ਹੀ ਆਏ ਸਰ ਮਰਡਰ ਦਾ ਰੀਜ਼ਨ ਕੀ ਹੈ ਮਰਡਰ ਦਾ ਰੀਜ਼ਨ ਵੇਖੋ ਮਰਡਰ ਦਾ ਰੀਜ਼ਨ ਤੁਹਾਨੂੰ ਪਹਿਲੀ ਵੀ ਦੱਸਿਆ ਸੀ ਉਹਦੇ ਵਿੱਚ ਆਪਾਂ ਨੂੰ ਜਿਹੜ ਉਹ ਸਾਰਾ ਆਇਆ ਨਾ ਕਿ ਸਾਡੇ ਕੋਲ ਫਿਰ ਉਹਦਾ ਕਲੀਅਰ ਹੋ ਜਾਊਗਾ ਸਾਰਾ ਮਾਟਰ ਵਿੱਚ ਸੀ ਜੀ ਕਿੰਨੇ ਅਰੈਸਟ ਕੀਤੇ ਆ ਜੀ ਇਹਨਾਂ ਦਾ ਫਾਸਟ ਕੀ ਆ ਵੇਖੋ ਪਾਸ ਤੇ ਉੱਥੇ ਕੰਮ ਕਰਦੇ ਆ ਕੋਈ ਤੇ ਉੱਥੇ ਆਪਣਾ ਪੀਜੀ ਚਲਾਉਂਦਾ ਵਾ ਜੀ ਕੋਈ ਉੱਥੇ ਕੋਈ ਇੱਕ ਦੋ ਕੋਈ ਲੋਕਲ ਵੀ ਕੰਮ ਕਰਦੇ ਆ ਸਾਰੇ ਇਹੀ ਹੈ ਇਹਨਾਂ ਦਾ ਜੀ ਪਹਿਲਾਂ ਕੋਈ ਕ੍ਰਾਈਮ ਕੇ ਇਨਵੋਲਵ ਹੈ ਕਿ ਨਹੀਂ ਹੈਗੇ ਵੇਖੋ ਅਸੀਂ ਕਰ ਰਹੇ ਹਾਂ ਉਹਨਾਂ ਦਾ ਡਿਟੇਲ ਵਗੈਰਾ ਲੈ ਰਹੇ ਹਾਂ ਕੋਈ ਇਹਨਾਂ ਦੇ ਐਫਆਈਆ ਦਰਜ ਜੀ ਉਹ ਪੈਸਾ ਖਰਚ ਹੋ ਗਿਆ ਜੀ ਜਿਹੜੇ ਬਾਕੀ ਦੋ ਜਿਨ੍ਹਾਂ ਨੇ ਸ਼ੂਟਿੰਗ ਫਾਇੰਡਿੰਗ ਕੀਤੀ ਸੀ ਉਹਨਾਂ ਦੇ ਨਾਮ ਵੀ ਹੈ ਉਹਨਾਂ ਦੇ ਨਾਮ ਆਪਾਂ ਉਹੀ ਹੈ ਨਾ ਮੈਂ ਦੱਸਿਆ ਵੀ ਉਹ ਤਸਦੀਕ ਚੱਲਦੀ ਆਪਾਂ ਕਰ ਰਹੇ ਹਾਂ ਸਾਰਾ ਇਹ ਆਓ ਕਲੀਅਰ ਇਹ ਸਾਰੇ ਥੈਰਨ ਵਿੱਚ ਮਦਦ ਮਦਦ ਕੀਤੀ ਸੀ ਉਹਨਾਂ ਦੀ ਸ਼ੂਟਰਾਂ ਦੀ ਹਾਂ ਇੱਕ ਨੇ ਥੈਰਨ ਚ ਨਾਲ ਫਾਈਨਾਂਸ ਜਿਹੜਾ ਉਧਰੋਂ ਪੈਸੇ ਆਏ ਇਹਨਾਂ ਦੇ ਖਾਤਿਆਂ ਚ ਆਏ ਸੀ ਸਰ ਇਹ ਕਿੱਥੇ ਥੈਰਨ ਦੇ ਨਾਲ ਕਿਵੇਂ ਜੁੜਿਆ ਜਿਹੜਾ ਆਵੋਰਲਾ ਸ਼ਕਤੀ ਨਾਮ ਜਦ ਦਿੱਤੀ ਜੀ ਆਰ ਡੀ ਵੀ ਸੁਨੋਈ ਕਰੋ ਉਹਨਾਂ ਕਿਵੇਂ ਜੁੜਿਆ ਦੇਖੋ ਇਹ ਇੱਕ ਸੋਸ਼ਲ ਮੀਡੀਆ ਤੇ ਉਸੇ ਹੀ ਆਈ ਸੀ ਕਿ ਜਿਹੜੀ ਇੱਕ ਡਰੀਟ ਉਹ ਫਿਰ ਡਰੀਟ ਵੀ ਹੋ ਗਈ ਆ ਉੱਥੋਂ ਐਸੀ ਲਾਉਂਦੇ ਸੀਗੇ ਪਰ ਅਜੇ ਤੱਕ ਤਪੀਸ਼ ਚੱਲ ਰਹੀ ਆ ਵੀ ਉਹ ਲਿੰਕੇਜ ਇਹਨਾਂ ਦੀ ਕਿਵੇਂ ਬਣੀ ਉੱਥੇ ਸਰ ਜਗਲ ਪਰਿਵਾਰ ਸੰਤੁਸ਼ਟ ਹੋਇਆ ਨਹੀਂ ਹੋਇਆ ਵਰਮਾ ਪਰਿਵਾਰ ਜਿਨ੍ਹਾਂ ਦਾ ਬੇਟਾ ਗਿਆ ਹੈ ਵਪਾਰੀ ਉਹ ਪਰਿਵਾਰ ਦੇ ਕੋਈ ਸੰਤੁਸ਼ਟੀ ਜਿਤਾਈ ਹਲੇ ਬੜੇ ਬੰਤ ਵੀ ਵੇਖੋ ਉਹਨਾਂ ਨੂੰ ਤੇ ਅਸੀਂ ਤੇ ਕਾਰਵਾਈ ਕਰ ਹੀ ਰਹੇ ਹਾਂ ਸਾਰੇ ਤੁਹਾਨੂੰ ਵੀ ਪਤਾ ਵੀ ਅਸੀਂ ਏਵਰੀ ਡੇ ਏਵਰੀ ਡੇ ਸਾਡੀਆਂ ਕਿੰਨੀਆਂ ਪਾਰਟੀਆਂ ਜਿਹੜੀਆਂ ਬੜੀਆਂ ਪ੍ਰੋਗਰੈਸਿਵਲੀ ਕੰਮ ਕਰਦੀਆਂ ਵਾ ਅਸੀਂ ਜਲਦੀ ਹੀ ਇਸ ਕੇਸ ਦੇ ਵਿੱਚ ਸਾਰਾ ਇਹਨੂੰ ਮਤਲਬ ਵੀ ਕੇਸ ਲੌਜੀਕਲ ਐਂਡ ਤੱਕ ਲੈ ਜਾਾਂਗੇ ਸਰ ਜਗਤ ਬਰਮਾ ਜੇਦਨ ਸ਼ਮਸ਼ਾਨਗਾੜੀ ਪੁੰਚ ਆਸੀ ਉਹ ਇੱਕ ਬੰਦੇ ਦੇ ਪੈਰੀ ਹੱਤਗੇ ਲਾ ਕੇ ਰੋਂਦਾ ਹੀ ਕਹਿੰਦਾ ਚਾਚਾ ਮੇਰੇ ਭਰਾਵਾਂ ਦਾ ਕਤਲ ਦਾ ਨਾਮ ਦੱਸ ਦੇ ਉਹ ਬੰਦਾ ਕੌਣ ਹੈ ਤੇ ਉਹਦਾ ਕੀ ਰੋਲ ਹੈ ਇਹ ਕੀ ਸੀਨ ਸੀ ਇਹ ਵੇਖੋ ਇਹ ਗੱਲ ਇਹ ਗੱਲ ਸਾਡੇ ਆਪਣੇ ਕੋਈ ਧਿਆਨ ਚ ਨਹੀਂ ਆਈ ਆਪਾਂ ਇਹਨੂੰ ਸੋਸ਼ਲ ਮੀਡੀਆ ਤੇ ਚੱਲੀ ਹੈ ਸਰ ਨਹੀਂ ਵੀਡੀਓ ਵਾਇਰਲ ਹੋ ਗਈ ਨਹੀਂ ਨਹੀਂ ਕੋਈ ਉਹ ਆਪਾਂ ਚੈੱਕ ਕਰ ਲਾਂਗੇ ਵੀ ਕੀ ਉਹ ਚੈੱਕ ਕਰੋ ਕਿ ਨਹੀਂ ਕਿਹਾ ਕੋਈ ਪੈਸੇ ਲੈਣ ਦਾ ਲਿੰਕ ਤਾਂ ਨਹੀਂ ਕਿਤੇ ਨਹੀਂ ਉਹ ਆਪਾਂ ਕਰ ਲਾਂਗੇ ਚੈੱਕ ਆਪਾਂ ਕਰ ਸਰ ਜਿਹੜਾ ਫੰਡ ਟਰਾਂਸਫਰ ਦੀ ਗੱਲ ਕਰ ਰਹੇ ਹੋ ਇਹ ਆਊਟ ਆਫ ਇੰਡੀਆ ਹੈ ਜਿਹੜਾ ਕਿਸ ਤਰ੍ਹਾਂ ਦੇ ਨਾਮ ਆਇਆ ਹਾਂਜੀ ਕਿਸ ਤਰ੍ਹਾਂ ਦੇ ਨਾਮ ਆਇਆ ਹੈਗਾ ਵੇਖੋ ਇਹ ਉਧਰੋਂ ਜਿਹੜਾ ਖਾਤਿਆਂ ਚ ਪਾਣਦੇ ਹੁੰਦੇ ਜਿਹੜਾ ਵੀ ਖਾਤਾ ਮਿਲਿਆ ਨੂੰ ਪਾਤੇ ਪੈਸੇ ਉਸ ਤਰ੍ਹਾਂ ਸੀਗਾ ਇਹ ਜਸਪ੍ਰੀ ਤੇ ਰਾਮਰਤਨ ਦੇ ਖਾਤੇ ਚ ਗਏ ਨਹੀਂ ਇਹਨਾਂ ਦੇ ਨਹੀਂ ਰਾਮਰਤਨ ਤੇ ਜਸਪ੍ਰੀ ਦਾ ਆਪਸ ਵਿੱਚ ਰਿਸ਼ਤਾ ਕਿੰਨੇ ਪੈਸੇ ਆਏ ਕੀਵ 1,40,000 ਰੁਪਏ ਆਏ ਇਹ ਮੇਨ ਸ਼ੂਟਰ ਜਿਹੜੇ ਸੀਗੇ ਉਸ ਦੇ ਜਿਹੜਾ ਸੰਜੀਵ ਵਰਮਾ ਦਾ ਜਿਹੜਾ ਕਤਲ ਜਦੋਂ ਕੀਤਾ ਗਿਆ ਹੈਗਾ ਅੱਛਾ ਉਹਨਾਂ ਦੇ ਖਾਤੇ ਕੋਈ ਗੱਲ ਪੁੱਛੋ ਸਰ ਤੇ ਉਹਨਾਂ ਦਾ ਨਾਮ ਕੀ ਹੈ ਜੀ ਸਰ ਉਹ ਦਿਨ ਆਪਾਂ ਜਿਹੜੇ ਦੋ ਸ਼ੂਟਰ ਮਾਰੇ ਸੀ ਮਾਰੇ ਸੀ ਆ ਮਾਰੇ ਸੀ ਜੀ ਮੇ ਵੀ ਸੀ ਆਪਾਂ ਨੇ ਉਹਨਾਂ ਨੂੰ ਨਹੀਂ ਮਾਰੇ ਸੀ ਉਹਨਾਂ ਨੇ ਇਹ ਇਨਕੁਆਰੀ ਚ ਕੀ ਦੱਸਿਆ ਜਾਂਚ ਵਿੱਚ ਵੇਖੋ ਉਹਨਾਂ ਨੇ ਉਹਨਾਂ ਨੇ ਸਾਰਾ ਦੱਸਿਆ ਸੀਗਾ ਵੀ ਅਸੀਂ ਅਸੀਂ ਜਿਹੜਾ ਫੈਸਿਲੀਟੇਟ ਕੀਤਾ ਪੂਰਾ ਵੈਪਨ ਲੈ ਕੇ ਆਏ ਉਥੋਂ ਪ੍ਰੋਪਰ ਵੈਪਨ ਲੈ ਕੇ ਆਏ ਜਿਹੜੀ ਸਾਰਾ ਵੇਖੋ ਉਹਨਾਂ ਦੀ ਤੁਸੀਂ ਉਹ মিডিਆ ਦੇ ਵਿੱਚ ਵੇਖੀ ਹੋਣੀ ਜਿਹੜੀ ਬਾਈਟ ਚੱਲੀ ਹੈ ਕਿਦਾਂ ਕਿਦਾਂ ਟੋਲ ਪਲਾਜ਼ਾ ਤੋਂ ਗੱਡੀ ਲੰਘਦੀ ਆ ਕਿਦਾਂ ਕਿਦਾਂ ਉਹ ਸਹੀ ਟਾਈਮ ਤੇ ਆ ਕੇ ਵਾਰਦਾਤ ਕਰਾ ਕੇ ਤੇ ਉਲ ਜਾ ਕੇ ਤੇ ਫਿਰ ਉੱਥੇ ਵਾਪਸ ਜਿਹੜੇ ਵੈਪਨ ਵਾਪਸ ਕਰ ਦਿੰਦੇ ਆ ਸੋ ਵੇਖੋ ਰੋਲ ਤੇ ਉਹਨਾਂ ਦਾ ਪੂਰਾ ਹੀ ਵਿਜੀਬਲ ਹੈ ਤੇ ਸਾਨੂੰ ਕੁਐਸਚਨ ਨਹੀਂ ਕਰਨਾ ਚਾਹੀਦਾ ਸਗਾਂ ਵੀ ਇਹ ਤੇ ਸਾਰਾ ਕਲੀਅਰ ਹੀ ਹੋ ਗਿਆ ਲਗਭਗ ਸਿਰ ਜਸਪਰੀ ਤੇ ਜਿਹੜਾ ਰਾਮਰਤਨ ਹੈ ਜਿਹੜੀ ਉਹਦੀ ਮੌਤ ਹੋਈ ਹੈ ਐਨਕਾਊਂਟਰ ਹੈ ਯਾ ਜਿਹੜੇ ਉਹਨਾਂ ਦੇ ਸਬੰਧ ਵਿੱਚ ਉਹਨਾਂ ਦੀ ਮੌਤ ਹੋਈ ਹੈ ਦੇਖੋ ਪਤਾ ਕੀ ਹੈ ਇਸ ਮਾਮਲੇ 'ਚ ਹੁਣ ਜਿਹੜਾ ਆਪਾਂ ਨਾ ਜਦੋਂ ਇਹ ਮੈਟਰ ਜੁਡੀਸ਼ੀਅਨ ਇਨਕੁਆਇਰੀ ਕੋ ਚੱਲ ਜੇ ਨਾ ਫਿਰ ਆਪਾਂ ਇੱਥੇ ਕੁਐਸਚਨ ਵੀ ਨਹੀਂ ਕਰਨਾ ਤੇ ਨਾ ਆਪਾਂ ਕੁਝ ਰਿਵੀਲ ਕਰਨ ਦਾ ਕਿਉਂ ਹਮੇਸ਼ਾ ਹੀ ਕੋਰਟ ਦਾ ਮੈਟਰ ਹੁੰਦਾ ਉਹ ਤੇ ਉਹ ਫਿਰ ਇੱਕ ਨਾਲੇ ਸਹੀ ਨਹੀਂ ਹੁੰਦਾ ਉਹਦੇ ਲਈ ਕੋਰਟ ਨੇ ਹੀ ਇਹਦਾ ਸਾਰਾ ਫਾਈਨਲ ਕਰਨਾ ਕੋਰਟ 302 ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ ਲੇਕਿਨ ਜਿਹੜਾ ਹੈਗਾ ਐਨਕਾਊਂਟਰ ਦੇ ਵਿੱਚ 157 CrPC ਦੇ ਤਹਿਤ ਜਿਹੜੀ FIR ਦਰਜ ਕਰਨੀ ਹੁੰਦੀ ਨਹੀਂ ਪਰਚਾ ਤਾਂ ਸਾਡੀਆਂ ਠੀਕ ਹੈ ਸੈਕਸ਼ਨਾਂ ਦੋਨੇ ਪਾਸੇ ਹੁੰਦੀਆਂ 302 307 ਸਮਝ ਸਕਦੇ ਹੈ ਕਿ ਹਮਲਾ ਕਿਤਾ ਜਾਨਲੇਵਾ ਹੋਇਆ ਹੈਗਾ ਪੁਲਿਸ ਪਾਰਟੀ ਤੇ ਜੀ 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 ਲੇਕਿਨ ਜਿਹੜਾ 302 ਹੈ ਵੇਖੋ 302 ਤੇ ਇਹਦੇ ਬੱਚੇ ਹੈ ਨਾ ਹੁਣ ਆਪਾਂ ਮੈਂ ਤੁਹਾਨੂੰ ਸਾਰਾ ਦੱਸਿਆ ਨੇ ਵੀ ਜਿਹੜਾ ਵੀ ਇਸ ਕੇਸ ਨਾਲ ਰਿਲੇਟਡ ਮੈਟਰ ਹੈ ਨਾ ਉਹਨੂੰ ਆਪਾਂ ਨਾਤੇ ਡਿਸਕਸਸਾ ਕਰ ਸਕਦੇ ਆ ਨਾ ਕੋਈ মিডিਆ ਵਿੱਚ ਡਿਸਕਲੋ ਉਹਦੇ ਬਾਰੇ ਕੋਈ ਕਹਿ ਸਕਦੇ ਆ ਪਰ ਤੁਹਾਨੂੰ ਇਹ ਤਾਂ ਲੱਗਦਾਗਾ ਵੀ ਪ੍ਰੋਪਰ ਸਾਰੇ ਪੰਜਾਬ ਨੂੰ ਮਿਸਲੀਡ ਕੀਤਾ ਗਿਆਗਾ ਇਨਕਾਉਂਟਰ ਦਾ ਨਾਮ ਦੇ ਕੇ ਬਹੁਤ ਸਾਰੇ ਡਿਜੀਟਲ ਪਲੈਟਫਾਰਮਾਂ 'ਤੇ ਖਬਰ ਚਲਾਈ ਗਈ ਹੈ ਵੀ ਇਨਕਾਉਂਟਰ ਹੋ ਗਿਆ ਦੇਖੋ ਦੇਖੋ ਜੀ ਉਸ ਜਿਹੜੀ ਇਹ ਗੱਲ ਹੈ ਨਾ ਮੈਂ ਤੁਹਾਨੂੰ ਦੱਸਿਆ ਹੋਗਾ ਅੱਗੇ ਵੀ ਰਿਕਵੈਸਟ ਕੀਤੀ ਆ ਵੀ ਆਪਾਂ ਇਸ ਕੇਸ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ ਨਾ ਆਪਾਂ ਕੋਈ ਕੋਲਸ ਉਹਨਾਂ ਤੇ ਕਾਰਵਾਈ ਕਰੂ ਜਿਹੜੇ ਪਲੈਟਫਾਰਮਾਂ ਦੇ ਉੱਤੇ ਖਬਰ ਪਈ ਆ ਵੀ ਇਨਕਾਉਂਟਰ ਹੋ ਗਿਆ ਵੇਖੋ ਆਪਾਂ ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅੱਜ ਤੱਕ ਇਸ ਮਾਮਲੇ ਜਿਹੜਾ ਸਬਜਡਾਈਸ ਹੈ ਸਬਜੂਡਾਈਜ਼ ਜਿਹੜਾ ਮੈਟਰ ਕੋਰਟ ਕੋ ਹੋਵੇ ਉਹਦੇ ਤੇ ਆਪਾਂ ਕੋਈ ਕਮੈਂਟ ਨਹੀਂ ਕਰਾਂਗੇ ਸਿਰਫ ਥੀਰੀਟਿਕਲ ਲੈ ਕੇ ਤੱਕੀ ਹੋਣਾ ਪਰ ਕਿਹੜੇ ਡਿਜੀਟਲ ਪਲੈਟਫਾਰਮਾਂ ਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ ਸਲੋਗਨ ਚਲਾਇਆ ਗਿਆ ਦੇਖੋ ਬਹੁਤ ਜਲਦੀ ਕਾਰਵਾਈ ਕਰਦੀ ਐਨਕਾਉਂਟਰ ਦਾ ਨਾਮ ਦਿੱਤਾ ਗਿਆ ਪੁਲਿਸ ਐਫ ਆਈ ਆਰ ਦਰਜ ਕਰਦੀ ਆ ਉਹਦੇ ਤੇ ਦੇਖੋ ਜੀ ਜਵਾਬ ਦੇ ਜੀ ਦੇਖੋ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਦੀ ਗੱਲ ਕਰ ਰਹੇ ਨੇ ਆ ਪੰਜਾਬ ਸਰਕਾਰ ਦੇ ਪੰਜਾਬ ਦੇ ਇਸ ਪਲੈਟਫਾਰਮ ਦੇ ਦੇਖੋ ਦੇਖੋ ਆਪਾਂ ਦੇਖੋ ਆਪਾਂ ਨਾ ਡਿਜੀਟਲ ਪਲੈਟਫਾਰਮ ਤੇ ਪਿਆਗਾ ਉਹਨਾਂ ਦੇ ਅਫੀਸ਼ੀਅਲ ਪੇਜ ਦੇ ਉੱਪਰ ਜਿਹੜਾ ਆਮ ਤੌਰ ਤੇ ਪਾਰਟੀ ਦੇ ਜਿਹੜ ਵੇਖੋ ਇਸ ਜਿਹੜਾ ਪ੍ਰੈਸ਼ਰ ਨੂੰ ਮਾਰ ਕੇ ਰਾਹ ਹੈ ਬਹੁਤ ਵੱਡੀ ਜਗ੍ਹਾ ਵੇਖੋ ਗੱਲ ਸੁਣੋ ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਹੈ ਵੀ ਜੋ ਵੀ ਉਸ ਚੀਜ਼ ਨਾਲ ਰਿਲੇਟਡ ਚੀਜ਼ ਹੈ ਨਾ ਉਹ ਆਪਾਂ ਨਹੀਂ ਹੋਂਡਿਸਕਸ ਕਰਦੇ ਕਿਉਂ ਮੈਟਰ ਸਬਜੁਡਾਈਸ ਹੈ ਚਲੋ ਸਰ ਅੰਡਿੰਗ ਨਾਲੋਂ ਚਾਹ ਵਪਾਰੀਆਂ ਲਈ ਕੀ ਰਹੇਗਾ ਵਪਾਰੀ ਹਲੇ ਵੀ ਕਿਤਨੇ ਕਿਤੇ ਘਰੇ ਹੋਏ ਨੇ ਉਹਨਾਂ ਚ ਕੀ ਕਹਿਣਾ ਚਾਹੁੰਦੇ ਨਹੀਂ ਵੇਖੋ ਵਪਾਰੀਆਂ ਨੂੰ ਡਰਨ ਦੀ ਉਹ ਵਪਾਰੀਆਂ ਨੂੰ ਡਰਨ ਦੀ ਲੋੜ ਨਹੀਂ ਗਈ ਵਪਾਰੀਆਂ ਨੂੰ ਕਾਹਲੀ ਡਰਨਾ ਨਹੀਂ ਇੱਥੇ ਬੈਠੇ ਆ ਹਰ ਟਾਈਮ ਸਾਡੀ ਫੋਰਸ ਸਾਹ ਜ ਰਹਿੰਦੀ ਹੈ ਇਸ ਮਾਮਲੇ ਦੇ ਵਿੱਚ ਸੀਆਰਪੀਸੀ 176 ਲੱਗੂ ਜਾਂ ਲੱਗ ਚੁੱਕੀ ਹੈ ਕਿਉਂਕਿ ਪੁਲਿਸ ਕਸਟਡੀ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ ਨਾ ਪੁਲਿਸ ਕੋਲੇ ਸੀ ਨਾ ਯਾਰ ਤੁਹਾਨੂੰ ਮੈਂ ਅੱਗੇ ਵੀ ਬ੍ਰਦਰ ਕਿਹਾ ਵਾ ਵੀ ਆਪਾਂ ਇਸ ਮਾਮਲੇ 'ਚ ਨਾ ਕੁਐਸਚਨ ਕਰੀਏ ਆਪਾਂ ਨਹੀਂ ਕਰ ਸਕਦੇ ਸਰ ਅੱਜ ਪੋਸਟਮਾਰਟਮ ਹੋਈ ਉੱਥੇ ਮੈਂ ਪਰਿਵਾਰ ਆਏ ਕੱਲ ਸੰਗ ਮੀਡੀਆ ਨੂੰ ਜਾਣ ਨਹੀਂ ਦਿੱਤਾ ਉਹ ਪਰਿਵਾਰਾਂ ਨੂੰ ਬੰਦਕ ਬਣਾ ਕੇ ਰੱਖੇ ਰਿਹਾ ਕਿ ਕੀ ਰੀਜਨ ਸੀ ਕਿਉਂ ਮੀਡੀਆ ਨੂੰ ਪਰਿਵਾਰਾਂ ਨੂੰ ਮਿਲਦਾ ਸਕੇ ਵੇ ਉਹ ਤੇ ਰੂਟੀਨ ਚ ਆ ਕੇ ਆਪਣਾ ਕਰਾਗੇ ਸਾਰਾ ਜੋ ਕਰਾਉਣਾ ਨਹੀਂ ਅਸੀਂ ਸਾਰਾ ਦਿਨ ਬੈਠੇ ਰਹੇ ਸਾਨੂੰ ਨਹੀਂ ਮਿਲਦਾ ਦੂਸਰੀ ਗੱਲ ਇੱਕ ਹੋਰ ਹੈ ਪਹਿਲਾਂ ਵੀ ਸਾਡੇ ਸਾਹਮਣੇ ਬੰਦੇ ਨਹੀਂ ਲਾਈ ਗਏ ਸੀ ਜਿਨ੍ਹਾਂ ਨੂੰ ਫੜਿਆ ਗਿਆ ਸੀਗਾ ਥੋੜੀ ਦੇਰ ਬਾਅਦ ਸਾਨੂੰ ਪਤਾ ਲੱਗਦਾ ਵੀ ਉਹਨਾਂ ਨੂੰ ਮਾਰ ਦਿੱਤਾ ਗਿਆ ਚਲੋ ਚਲੋ ਆਪਾਂ ਨਾ ਜੇ ਜੇ ਜਿਹੜੇ ਦੋ ਬੰਦੇ ਸੀ ਜਸਪਰੀ ਤੇ ਰਾਮਰਤਨ ਦੇ ਜਦੋਂ ਗੋਲੀਆਂ ਵਜੀਆਂ ਹੈਗੇ ਜਿਹੜੇ ਦੋ ਬੰਦੇ ਸਖਸ਼ ਸੀਗੇ ਝਾੜੀਆਂ ਦੇ ਵਿੱਚ ਮੈਂ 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 ਹੁਤਾਜੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਆ ਆਪਾਂ ਇਹ ਜਿਹੜਾ ਮੈਟਰ ਨਾ ਇੱਥੇ ਡਿਸਕਸ ਨਹੀਂ ਕਰ ਸਕਦੇ ਆਪਾਂ ਕਿਉਂ ਇਹ ਮੈਟਰ ਬਿਲਕੁਲ ਹੀ ਹੁਣ ਅਬ ਮਦਰੀ ਉਹ ਜਦੀਸ਼ ਡਿਜੀਸ਼ਲ ਇਨਕੁਆਰੀ ਚੱਲੀ ਉਹਦੇ ਨਹੀਂ ਕਰ ਸਕਦੇ। ਮੀਨ ਸਪੇਸ ਦੇ ਨੇੜੇ ਆਪਾਂ ਦਾ 메ਨ ਸ਼ਟਰ ਜਿਹੜਾ ਉਹਨਾਂ ਦੇ ਨੇੜੇ ਉਹ ਤਪੀਸ਼ ਚੱਲਦੀ ਹੈ ਬਸ। ਬਿਲਕੁਲ। ਸ਼ਹਿਰ ਦੇ ਵਿੱਚ ਕੋਈ ਵੀ ਦਕੈਤੀ ਹੁੰਦੀ ਹੈ, ਕੋਈ ਲੜਾਈ ਹੁੰਦੀ ਹੈ, ਕਾਬੇ ਦਾ ਪ੍ਰਯੋਗ ਬਹੁਤ ਜ਼ਿਆਦਾ ਹੁੰਦਾ ਹੈ। ਪੁਲਿਸ ਨੂੰ ਬਹੁਤ ਲੋਕ ਹੈ ਕਿ TV ਕਾਪਾ ਕਲਚਰ ਖਤਮ ਹੋ ਜਾਏ ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ? ਵੇਖੋ ਅਸੀਂ ਬੱਚੇ ਵੀ ਦਿੰਨੇ ਆ ਜਿੱਥੇ ਪਤਾ ਲੱਗਦਾ ਆਪਾਂ ਕਿੰਨੇ ਬੱਚੇ ਦਿੱਤੇ ਆ, ਬੰਦੇ ਵੀ ਫੜੇ ਆ। ਅਸੀਂ ਕਾਰਵਾਈ ਕਰਦੇ ਜਿੱਥੇ ਮਾਰੀ, ਤੁਸੀਂ ਸਾਨੂੰ ਇਨਫਾਰਮੇਸ਼ਨ ਦਿੰਨੇ ਆਂ, ਆਪਾਂ ਐਵੇਂ ਜੱਡੀ ਕਾਰਵਾਈ ਕਰ ਮੈਸਜ ਚਿੱਟ ਦਿਨੋ ਤੇ ਤੁਮ ਕਿਤੇ ਡੀਜੀ ਐਡੀਜੀਪੀ ਸਾਹਿਬ ਸੀਐਸਐਸਪੀ ਸਾਹਿਬ ਸੀ ਸਖਤ ਪ੍ਰਬੰਧ ਨੇ ਇਹ ਇਹ ਹੁਣ 2 ਮਿੰਟ ਜਰਾ ਬੰਦ ਕਰ ਦੋ ਆਪਾਂ ਡਿਸਕਸ ਕਰਦੇ ਆ ਠੀਕ ਥੈਂਕ ਯੂ ਜੀ ਲਾਈਕ ਇੱਕ ਮਿੰਟ ਇੱਕ ਮਿੰਟ ਦੋ ਲੱਲੋ